ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Sanjha TV ਤੇ ਮੈਂ ਹਾਂ ਤੁਹਾਡੇ ਨਾਲ ਵੰਸ਼ਦੀਪ ਸਿੰਘ ਕੰਵਲ। ਐਮਸੀ ਦੀਆਂ ਚੋਣਾਂ ਦਾ ਅੱਜ ਆਖਰੀ ਦਿਨ ਹੈ ਜੀ। ਲੋਕੀ ਜਿਹੜੇ ਨੇ ਕਿ ਘਰਾਂ ਤੋਂ ਨਿਕਲ ਕੇ ਵੋਟਾਂ ਪਾਉਣ ਲਈ ਜਾ ਰਹੇ ਨੇ, ਕਿਉਂਕਿ ਕੌਂਸਲਰ ਦੀਆਂ ਇਹ ਇਲੈਕਸ਼ਨਾਂ ਨੇ, ਮੇਅਰ ਵੀ ਬਣਿਆ ਜਾਏਗਾ, ਪਰ ਜਿਹੜਾ ਕੌਂਸਲਰ ਹੈ ਇੱਕ ਇਲਾਕੇ ਦੀ ਸੁਧਾਰ ਕਰਦਾ, ਕਿਉਂਕਿ ਦੇਖਿਆ ਜਾਵੇ ਤਾਂ ਅਗਰ ਤੁਹਾਨੂੰ ਮਸਲੇ 'ਚ ਕਦੀ ਵੀ ਕੋਈ ਕੰਮ ਪੈਂਦਾ ਹੈ ਤੇ ਕੌਂਸਲਰ ਹੀ ਜਿਹੜਾ ਅੱਗੇ ਆ ਕੇ ਉਸ ਕੰਮ ਦੇ ਜੋ ਹੈ ਕਿ ਸੋਲਵ ਕਰਦਾ, ਉਸ ਕੰਮ ਨੂੰ ਠੀਕ ਕਰਦਾ। ਸੜਕਾਂ ਦੀ ਗੱਲ ਕਰ ਲਈਏ, ਗੰਦੇ ਪਾਣੀ ਦੀਆਂ ਗੱਲ ਕਰ ਲਈਏ, ਬਿਜਲੀ ਦੀ ਗੱਲ ਕਰ ਲਈਏ, ਹੋਰ ਵੀ ਜਿਹੜੇ ਬੜੇ ਮਸਲੇ ਨੇ ਕੌਂਸਲਰ ਵੱਲੋਂ ਜਿਹੜੇ ਨੇ ਸੁਲਝਾਏ ਜਾਂਦੇ ਨੇ। ਲੋਕੀ ਜਿਹੜੇ ਨੇ ਘਰਾਂ ਤੋਂ ਨਿਕਲ ਕੇ ਵੋਟਾਂ ਪਾਉਣ ਲਈ ਨਿਕਲ ਚੁੱਕੇ ਨੇ। ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਆ ਕਿ ਲੋਕੀ ਜਿਹੜੇ ਨੇ ਕਿ ਇੱਥੇ ਵੋਟਾਂ ਪਾਉਣ ਲਈ ਆ ਰਹੇ ਨੇ। ਪ੍ਰਸ਼ਾਸਨ ਵੱਲੋਂ ਜਿਹੜਾ ਹੈ ਕਿ ਆਪਣਾ ਜਿਹੜਾ ਕੰਮ ਹੈ ਨਿਭਾਇਆ ਜਾ ਰਿਹਾ, ਕਿਉਂਕਿ ਇੱਕ ਗੱਲ ਕਰ ਲਈਏ, ਕੌਂਸਲਰ ਜਿਹੜਾ ਹੈਗਾ ਵਾ ਮੁਹੱਲੇ ਦੀ ਸੁਧਾਰ ਕਰਦਾ, ਸਾਰਾ ਹਿਸਾਬ ਅ, ਉਹਨਾਂ ਮ- ਕੌਂਸਲਰ ਨੇ ਦੇਖਣਾ ਹੁੰਦਾ ਹੈ। ਅਸੀਂ ਇਸ ਵਕਤ ਵਾਰਡ ਨੰਬਰ ਚਾਲੀ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ ਤੇ ਇਹ ਸਕੂਲ ਹੈ, ਸੈਕੰਡਰੀ ਸਕੂਲ ਹੈ, ਜਿੱਥੇ ਕਿ ਲੋਕੀ ਜਿਹੜੇ ਨੇ ਵੋਟਾਂ ਪਾਉਣ ਲਈ ਆ ਰਹੇ। ਤੁਸੀਂ ਦੇਖ ਸਕਦੇ ਹੋ ਪੁਲਿਸ ਮੁਲਾਜ਼ਮ ਵੀ ਜਿਹੜੇ ਸੁਰੱਖਿਆ ਲਈ ਰੱਖੇ ਹੋਏ ਨੇ, ਕਿਉਂਕਿ ਦੇਖਿਆ ਜਾਵੇ ਕੋਈ ਅ, ਅਣਪਛਾਤੀ ਬੰਦਾ ਕੋਈ ਆ ਕੇ ਕੁਛ ਇੱਥੇ ਕੁਛ ਕਰ ਨਾ ਦਵੇ ਜਾਂ ਕੁਛ ਹੋਰ, ਉਸ ਲਈ ਵੀ ਸਿਕਿਉਰਿਟੀ ਦੇ ਵੀ ਮੱਦੇਨਜ਼ਰ ਰੱਖੇ ਗਏ ਨੇ। ਕੌਂਸਲਰ ਦੀਆਂ ਇਲੈਕਸ਼ਨਾਂ, ਪਹਿਲਾਂ ਐਮਪੀ ਦੀਆਂ ਇਲੈਕਸ਼ਨਾਂ ਹੋਈਆਂ ਸੀਗੀਆਂ, ਪਹਿਲਾਂ ਐਮਐਲਏ ਦੀਆਂ ਹੋਈਆਂ, ਫਿਰ ਐਮਪੀ ਦੀ ਇਲੈਕਸ਼ਨਾਂ ਤੋਂ ਬਾਅਦ ਸਰਪੰਚੀ ਦੀ ਇਲੈਕਸ਼ਨਾਂ ਤੇ ਹੁਣ ਕੌਂਸਲਰ ਦੀਆਂ ਇਲੈਕਸ਼ਨਾਂ ਜਿਹੜੀਆਂ ਨੇ ਸ਼ਹਿਰ ਦੇ ਵਿੱਚ। ਉਹ ਅੰਮ੍ਰਿਤਸਰ ਗੁਰੂ ਨਗਰੀ ਗੱਲ ਕੀਤੀ ਜਾਵੇ, ਗੁਰੂਆਂ ਦੀ ਨਗਰੀ, ਇੱਥੇ ਟੂਰਿਸਟ ਬੜੇ ਆਉਂਦੇ ਨੇ। ਮੁਹੱਲਿਆਂ ਦੀ ਗੱਲ ਕਰ ਲਈਏ, ਮੁਹੱਲੇ ਇੱਥੇ ਦੇ ਦੇ ਵਿੱਚ ਬੜੇ ਹੀ ਕੰਮ ਖਰਾਬ ਹੁੰਦੇ ਨੇ। ਗੱਲ ਕੂੜੇ ਦਾ ਮਸਲਾ, ਪਾਣੀ ਦਾ ਮਸਲਾ, ਬਹੁਤ ਮਸਲੇ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਕਿ ਵੋਟ ਪਾਉਣ ਲਈ ਇੱਥੇ ਆ ਰਹੇ ਨੇ। ਚੈਕਿੰਗ ਕਰਕੇ ਹਰ ਇੱਕ ਨੂੰ ਭੇਜਿਆ ਜਾ ਰਿਹਾ, ਕਿਉਂਕਿ ਦੇਖਿਆ ਜਾਵੇ ਤਾਂ ਇੱਕ VOTING ਹੀ ਜਿਹੜੀ ਹੈ ਕਿ ਬਹੁਤ ਜ਼ਰੂਰੀ ਹੁੰਦੀ ਹੈ, ਹਰ ਇੱਕ ਨਾਗਰਿਕ ਦਾ ਹੱਕ ਹੁੰਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੋਕ ਜਿਹੜੇ ਨੇ ਕਿ ਬ- ਕਰ ਕਰ ਰਹੇ ਨੇ ਤੇ ਕੁਝ ਲੋਕਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਜਾਣਦੇ ਆ ਕਿ ਕੀ ਕਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਮੇਰਾ ਮਹਿੰਦਰ ਸਿੰਘ।
ਕਿੱਥੋਂ ਦੇ ਇੱਥੇ ਲਾਗੇ ਲੋਕਲ ਦੇ?
ਨਹੀਂ, ਮੈਂ ਕੈਨੇਡਾ ਤੋਂ ਆਇਆ ਸੀਗਾ ਸਿਰਫ ਵੋਟਾਂ ਪਾਉਣ ਵਾਸਤੇ।
ਅੱਛਾ।
ਪਰ ਜਦੋਂ ਦੇ ਆਏ ਆ ਤੇ ਪਰ ਇੱਥੇ ਕੋਈ ਸਫਾਈ ਇੰਨੀ ਹੈ ਨਹੀਂ। ਅਸੀਂ ਇੰਨੀ ਦੂਰੋਂ ਵੋਟ ਪਾਉਣ ਵੀ ਆਈਦਾ, ਕੋਈ ਫਾਇਦਾ ਨਹੀਂ ਹੁੰਦਾ। ਤੇ ਉਧਰੋਂ ਨਾ ਕੋਈ ਸਫਾਈ ਕਰਾਉਂਦੇ ਨੇ ਤੇ ਨਾ ਕੋਈ ਇੱਥੇ ਤੁਹਾਡੇ ਸੀਵਰ ਵਗੈਰਾ। ਅਸੀਂ ਤਾਂ ਉੱਥੇ ਤਾਂ ਦੇਖੀਦਾ ਵੀ ਬਹੁਤ ਸਫਾਈ ਹੁੰਦੀ ਆ, ਤੇ ਅਸੀਂ ਇਹੀ ਚਾਹੁੰਦੇ ਆ ਵੀ ਇੱਥੇ ਵੀ ਉਹੋ ਜਿਹਾ ਕੰਮ ਹੋਵੇ ਤੇ ਤਾਂ ਹੀ ਉਹੋ ਜਿਹੇ ਕਾਉਂਸਲਰ ਚੁਣੇ ਜਾਣ ਜਿਹੜੇ ਕਿ ਚੰਗੀ ਤਰ੍ਹਾਂ ਸਫਾਈ ਵਗੈਰਾ ਕਰਾ ਸਕਣ।
ਹਾਂਜੀ, ਤੇ ਕਿਹੜੇ ਮਤਲਬ ਕੀ ਕੰਮ, ਕਿਹੜੇ ਕਿਹੜੇ ਮਸਲੇ ਹੁੰਦੇ? ਕੂੜੇ ਦਾ ਮਸਲਾ ਹੁੰਦਾ, ਹੋਰ ਪਾਣੀ ਦਾ ਵੀ, ਕਿੱਦਾਂ ਦਾ ਮਤਲਬ ਕਿ ਏਰੀਆ ਦੇ ਵਿੱਚ ਤੁਹਾਡੀ ਸਾਫ਼ ਸਫਾਈ ਰਹਿੰਦੀ ਹੈ ਕਿ ਨਹੀਂ ਰਹਿੰਦੀ?
ਉਹੀ ਉੱਥੇ ਕੈਨੇਡਾ ਦੇ ਵਿੱਚ ਤਾਂ ਬਹੁਤ ਵਧੀਆ ਹੈਗਾ, ਇੱਥੇ ਜਦੋਂ ਆਈਦਾ ਤਾਂ ਫਿਰ ਗਲੀਆਂ ਦੇ ਵਿੱਚ ਉਦਾਂ ਹੀ ਕੂੜਾ ਪਿਆ ਹੁੰਦਾ, ਉਦਾਂ ਹੀ ਤੁਹਾਡੇ ਸਫਾਈ ਵਗੈਰਾ ਨਹੀਂ ਹੋਈ ਹੁੰਦੀ। ਤੇ ਇਸ ਹਿਸਾਬ ਨਾਲ ਇਹਨਾਂ ਨੂੰ ਚਾਹੀਦਾ ਜਿਹੜਾ ਵੀ ਹੁਣ ਕੌਂਸਲਰ ਬਣੇ ਇਸ ਗੱਲ ਵੱਲ ਜ਼ਿਆਦਾ ਧਿਆਨ ਦੇਵੇ।
ਤੇ ਤੁਸੀਂ ਕੀ ਆਪਣੇ, ਤੁਹਾਨੂੰ ਇਹ ਨਹੀਂ ਪੁੱਛਾਂਗੇ ਕਿਸ ਪਾਰਟੀ ਨੂੰ ਵੋਟ ਪਾਉਣ ਲੱਗੇ, ਪਰ ਇਹ ਪੁੱਛਾਂਗੇ ਕੀ ਮੱਦੇਨਜ਼ਰ ਰੱਖ ਕੇ ਕੌਂਸਲਰ ਨੂੰ ਵੋਟ ਪਾਉਣ ਲੱਗੇ ਕਿ ਕੌਂਸਲਰ ਮੇਰਾ ਆਹ ਕੰਮ ਕਰੇਗਾ।
ਹਾਂ, ਹੁਣ ਤਾਂ ਦੇਖ ਸੋਚ ਸਮਝ ਕੇ ਹੀ ਪਾਣੀ ਪੈਣੀ ਵੋਟ, ਕਿਉਂਕਿ ਜਿਹੜੇ ਕੌਂਸਲਰ ਆਏਗਾ, ਜਿਹੜਾ ਵੀ ਹੁਣ ਵੀ ਆਏਗਾ, ਉਹ ਇਸ ਗੱਲ ਦਾ ਧਿਆਨ ਰੱਖੇ ਵੀ ਆਪਣਾ ਸਫਾਈ ਵਗੈਰਾ ਕਰਾਈ ਜਾਵੇ ਤੇ ਅੱਛੀ ਤਰ੍ਹਾਂ ਕੂੜਾ ਕਾੜਾ ਚੁਕਾਇਆ ਜਾਵੇ।
ਜੀ, ਧੰਨਵਾਦ। ਜਿਸ ਤਰ੍ਹਾਂ ਕਿ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ ਕਿ ਇੱਕ ਕੂੜੇ ਦਾ ਮਸਲਾ ਜਿਹੜਾ ਕਿ ਬਹੁਤ ਵੱਡਾ ਮਸਲਾ ਹੈ ਕਿ ਲੋਕੀ ਜਿਹੜੇ ਨੇ ਕਿ ਕੂੜੇ ਤੋਂ ਬਹੁਤ ਪਰੇਸ਼ਾਨ ਨੇ, ਕਿ ਇੱਕ ਜਿਹੜੇ ਇਹ ਕੂੜੇ ਦੀ ਹੀ ਗੱਲ ਹੈ, ਕਿਉਂਕਿ ਨਗਰ ਨਿਗਮ ਦੀ ਗੱਲ ਕਰੀਏ, ਜੋ ਚੋਣਾਂ ਹੁੰਦੀਆਂ ਨੇ, ਕੂੜੇ ਵਾਲੇ ਜਦ ਨੇ ਕੂੜਾ ਚੁੱਕਣ ਨਹੀਂ ਆਉਂਦੇ ਤੇ ਲੋਕ ਪਰੇਸ਼ਾਨ ਹੁੰਦੇ ਨੇ। ਕੂੜੇ ਦੇ ਨਾਲ ਬਹੁਤ ਬਿਮਾਰੀਆਂ ਜਿਹੜੀਆਂ ਨੇ ਪੈਦਾ ਹੁੰਦੀਆਂ ਨੇ, ਵੱਖ-ਵੱਖ ਬਿਮਾਰੀਆਂ ਜਿਹੜੀਆਂ ਬੱਚਿਆਂ ਨੂੰ ਵੀ ਲੱਗ ਜਾਂਦੀਆਂ ਨੇ ਤੇ ਵੱਡੀ ਵੱਡੀ ਬਿਮਾਰੀਆਂ ਦੇ ਨਾਲ ਬੱਚੇ ਜੂਝਦੇ ਨੇ। ਤੇ ਇੱਥੇ ਜਿਹੜੇ ਲੋਕੀ ਨੇ ਵੋਟ ਪਾਉਣ ਆ ਰਹੇ ਨੇ, ਆਪਣਾ ਵੋਟ ਦਾ ਇਸਤੇਮਾਲ ਕਰਨ ਆ ਰਹੇ ਨੇ। ਵੋਟ ਦਾ ਇਸਤੇਮਾਲ ਇਹ ਚੀਜ਼ ਹੈ ਕਿ ਤੁਸੀਂ ਵੱਡੀ ਤੋਂ ਵੱਡੀ ਸਰਕਾਰਾਂ ਜਿਹੜੀਆਂ ਨੇ ਬਣਾ ਸਕਦੇ ਹੋ, ਵੱਡੀ ਤੋਂ ਵੱਡੀ ਸਰਕਾਰ ਨੂੰ ਜੋ ਹੈ ਕਿ ਹਰਾ ਵੀ ਸਕਦੇ ਹੋ, ਆਪਣਾ ਜਿਹੜਾ ਮਨਪਸੰਦ ਮ- ਜਿਹੜਾ ਵਾ ਕਿ ਉਮੀਦਵਾਰ ਨੂੰ ਉਸ ਨੂੰ ਜਿਤਾ ਸਕਦੇ ਹੋ। ਤੇ ਲੋਕੀ ਜਿਹੜੇ ਨੇ ਸਵੇਰ ਤੋਂ ਸੱਤ ਵਜੇ ਤੋਂ ਹੀ ਜਿਹੜੇ ਨੇ ਕਿ ਵੋਟਾਂ ਪਾਉਣ ਲਈ ਨਿਕਲ ਚੁੱਕੇ ਨੇ ਤੇ ਜਿਹੜਾ ਅੱਜ ਸ਼ਾਮ ਤੱਕ ਜਿਹੜਾ ਹੈ ਕਿ ਇੱਥੇ ਜਿਹੜਾ ਕਿ ਰਿਜ਼ਲਟ ਆ ਵੀ ਜਾਏਗਾ। ਤੁਸੀਂ ਦੇਖ ਸਕਦੇ ਹੋ ਕਿ ਲੋਕੀ ਹਲੇ ਵੀ ਵੋਟਾਂ ਪਾ ਕੇ ਬਾਹਰ ਆ ਰਹੇ ਨੇ ਤੇ ਤੁਹਾਨੂੰ ਦਿਖਾ ਦਈਏ ਕਿ ਲੋਕ ਜਿਹੜੇ ਨੇ ਕਿ ਵੋਟ ਪਾ ਕੇ ਆਪਣਾ ਜਿਹੜਾ ਵੋਟ ਦਾ ਵੋਟ ਦਾ ਇਸਤੇਮਾਲ ਕਰਕੇ ਜੋ ਹੈ ਕਿ ਆ ਰਹੇ। ਹੋਰ ਵੀ ਕੁਝ ਲੋਕਾਂ ਨਾਲ ਗੱਲਬਾਤ, ਹੋਰ ਵੀ ਲੋਕ ਜਿਹੜੇ ਨੇ ਇੱਥੇ ਹੈਗੇ ਨੇ, ਗੱਲਬਾਤ ਕਰ ਲੈਂਦੇ ਆ। ਆਮ ਲੋਕਾਂ ਨਾਲ ਤੇ ਗੱਲ ਕਰਨੀ ਬਣਦੀ ਹੈ ਕਿ ਕੀ ਆਖਿਰ ਕਿਸ ਚੀਜ਼ ਨੂੰ ਦੇਖ ਕੇ ਜਿਹੜੇ ਨੇ ਕਿ ਵੋਟ ਪਾ ਰਹੇ ਨੇ, ਕਿਉਂਕਿ ਲੋਕ ਤੁਸੀਂ ਦੇਖ ਸਕਦੇ ਹੋ ਸਵੇਰੇ ਸਵੇਰੇ ਆ ਕੇ ਬੂਥਾਂ ਤੇ ਵੋਟ ਪਾਉਣ ਲਈ ਆ ਰਹੇ ਨੇ। ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਗੁਰਬਚਨ ਸਿੰਘ।
ਵੋਟ ਪਾਉਣ ਜਾ ਰਹੇ ਹੋ?
ਹਾਂਜੀ ਹਾਂਜੀ।
ਕੀ ਮਤਲਬ ਮਨ ਚ ਵਿੱਚ ਰੱਖ ਕੇ ਕੌਂਸਲਰ ਨੂੰ ਵੋਟ ਪਾ ਰਹੇ ਹੋ? ਪਾਰਟੀ ਦਾ ਨਾਂ ਨਹੀਂ ਪੁੱਛਾਂਗੇ, ਪਰ ਇੱਕ ਕੌਂਸਲਰ ਕਿੱਦਾਂ ਦਾ ਚਾਹੁੰਦੇ ਹੋ ਕਿ ਮਹੱਲੇ 'ਚ ਕੌਂਸਲਰ ਕਿੱਦਾਂ ਦਾ ਹੋਣਾ ਚਾਹੀਦਾ?
ਕੌਂਸਲਰ ਵਧੀਆ ਚਾਹੀਦਾ। ਮੇਨ ਤੇ ਕੌਂਸਲਰ ਸੀ ਹੁੰਦਾ ਨਾ, ਕੋਈ ਸੀਵਰ ਦੀ ਪ੍ਰੋਬਲਮ ਹਨਾ, ਸੀਵਰ ਹੋ ਗਿਆ ਹਨਾ, ਉਹ ਸਫਾਈ ਦਾ ਹੋ ਗਿਆ ਹਨਾ, ਇਹ ਮੇਨ ਹੀ ਹੋ ਗਿਆ ਹਨਾ। ਇਹ ਦੋ ਚਾਰ ਚੀਜ਼ਾਂ ਹੁੰਦੀਆਂ ਮੇਨ ਕੌਂਸਲਰ ਨੂੰ ਹਨਾ। ਕੋਈ ਸਾਫ ਸਫਾਈ ਨਹੀਂ ਹੈਗੀ ਹਨਾ, ਪ੍ਰਬੰਧ ਸਾਫ ਸਫਾਈ ਦਾ ਹੈਗਾ, ਕੂੜੇ ਦੇ ਢੇਰ ਲੱਗੇ ਆ।
ਅੱਛਾ।
ਠੀਕ ਹੈ ਨਾ ਗੱਲ? ਇਹ ਵਾਲੀ ਮੇਨ ਚੀਜ਼ਾਂ ਦੀ ਹੁੰਦੀਆਂ। ਕਦੀ ਕਿਸੇ ਨੇ ਆ ਕੇ ਵੇਖਿਆ ਹੀ ਨਹੀਂ ਪਛਾਣ ਨੂੰ ਕਿ ਕੋਈ ਇੱਥੇ ਮਹੱਲੇ ਵਾਲੇ ਸਾਡੇ ਹੈਗੇ, ਵੋਟਾਂ ਲੈ ਲਈਆਂ, ਮੁੜ ਕੇ ਕਿਸੇ ਨੇ ਪਛਾਣ ਆ ਕੇ ਵੇਖਿਆ ਹੀ ਨਹੀਂ ਕਿਸੇ ਨੇ।
ਮਤਲਬ ਕਿ ਉਹ ਗੱਲ ਸੱਚ ਹੈ ਕਿ ਵੋਟ ਪਾਉਣ ਲਈ ਉਦੋਂ ਆ ਜਾਂਦੇ ਆ, ਪਰ ਮ- ਕਹਿਣ ਆ ਜਾਂਦੇ, ਉਸ ਤੋਂ ਬਾਅਦ ਆਉਂਦੇ ਨਹੀਂ?
ਵੋਟਾਂ ਮੰਗਣ ਦਾ, ਵੋਟਾਂ ਨੂੰ ਉਦੋਂ ਹੱਥ ਜੋੜਦੇ ਆ ਤੇ ਸਾਨੂੰ ਪਾ ਦਿਓ ਹਨਾ, ਮੁੜ ਕੇ ਕੋਈ ਨਾ ਆ ਕੇ ਦੀ ਬਾਤ ਨਹੀਂ ਪੁੱਛਦਾ।
ਅੱਛਾ।
ਜੇ ਉਹ ਕਦੋਂ ਕੋਈ ਕਹਿੰਦਾ ਕੋਈ ਕੰਮ ਕਾਰ ਹੁੰਦਾ, ਕਹਿੰਦੇ ਮੋਹਰ ਹੀ ਲਾਉਣੀ ਰਾਸ਼ਨ ਕਾਰਡ ਦੀ, ਉਹ ਵੀ ਕਹਿੰਦੇ ਨਹੀਂ ਭਾਈ, ਉਹ ਘਰ ਨਹੀਂ, ਇਹ ਗਏ ਕਿਤੇ ਆਏ ਆ।
ਹਾਂ। ਅੱਛਾ।
ਠੀਕ ਹੈ ਨਾ, ਉੱਥੇ ਗਏ, ਇੱਥੇ ਗਏ। ਪਰ ਇਸ ਤਰ੍ਹਾਂ ਨਹੀਂ ਨਾ ਕਰਨਾ ਚਾਹੀਦਾ ਹਨਾ। ਮਹੱਲੇ ਦਾ ਹੀ ਤੇ ਆਪਣਾ ਮਹੱਲਾ ਵਾ, ਠੀਕ ਹੈ ਨਾ, ਮਹੱਲੇ ਦੇ ਹਿਸਾਬ ਦੇ ਨਾਲ ਆਪਾਂ ਨੂੰ ਚੱਲਣਾ ਚਾਹੀਦਾ।
ਮਤਲਬ ਕਈ ਵਾਰੀ ਕਿਤੇ ਕਹਿੰਦੇ ਕਹਿੰਦੇ ਸਵੇਰੇ ਠਾਣ ਵੀ ਆਪ ਆਉਂਦੇ, ਭਾਜੀ ਆਓ ਵੋਟ ਪਾਉਣ ਚੱਲੀਏ।
ਇਹ ਜੇ ਇਸ ਤਰ੍ਹਾਂ ਹੀ ਪੱਕੀ ਗੱਲ ਹੈ, ਪੱਕੀ ਗੱਲ। ਉਦੋਂ ਉਹਨਾਂ ਉਠਾਉਣਾ ਹੁੰਦਾ, ਉਦੋਂ ਉਹਨਾਂ ਉਠਾਉਣਾ ਹੁੰਦਾ ਹਨਾ। ਉਹ ਤਾਂ ਹਫ਼ਤਾ ਤੱਕ ਦਸ ਦਿਨ ਉਹਨਾਂ ਦੇ ਕੋਲ ਹੁੰਦੇ ਹਨਾ, ਤੇ ਦਸ ਦਿਨ ਕਰਕੇ ਮੁੜ ਕੇ ਫਿਰ ਉਹਨਾਂ ਨੇ ਪੰਜ ਸਾਲ ਤੇ ਆਦੋ ਤੁਰਿਆ ਉਹ ਮਗਰ ਮਗਰ ਸਾਡੇ ਹਨਾ।
ਅੱਛਾ, ਤੇ ਅ, ਤੁਹਾਡੇ ਕੀ ਮਸਲੇ ਦੇ ਮਹੱਲੇ ਆ, ਕਿਹੜਾ ਕਿਹੜਾ ਸ- ਕੰਮ ਜਿਹੜਾ ਹਾਲੇ ਤੱਕ ਨਹੀਂ ਹੋਇਆ?
ਹਾਂਜੀ।
ਸਾਡੇ ਸਾਲ ਹੋ ਗਿਆ ਜੀ, ਗਲੀ 'ਚ ਕੋਈ ਕੂੜੇ ਵਾਲੀ ਗੱਡੀ ਨਹੀਂ ਆ ਰਹੀ ਤੇ ਕੌਂਸਲਰ ਬੜੀ ਦੇਰ ਤੇ ਜਿਹੜੇ ਭੰਗ ਹੋਏ ਆ ਤੇ ਅਫਸਰਸ਼ਾਹੀ ਚੱਲਦੀ ਰਹੀ ਆ ਤੇ ਕਿਸੇ ਨਾਲ ਕੋਈ ਨਿਆਂ ਨਹੀਂ ਹੋ ਰਿਹਾ ਤੇ ਮੁਹੱਲੇ ਦਾ ਬੁਰਾ ਹਾਲ ਆ, ਕੂੜਾ ਕਰਕਟ ਜਗ੍ਹਾ ਜਗ੍ਹਾ ਖਿਲ ਰਿਹਾ ਪਿਆ। ਤੇ ਕੌਂਸਲਰ ਨੂੰ ਹੁਣ ਦੇਖੋ ਜੀ, ਚਲੋ ਚੁਣਨ ਲੱਗੇ ਨੇ ਜਿਹੜੇ ਚੁਣਨਾ, ਚਾਹੇ ਆਮ ਹੋਵੇ, ਚਾਹੇ ਕਾਂਗਰਸ, ਚਾਹੇ ਕੋਈ ਵੀ ਪਾਰਟੀ ਦਾ ਹੋਵੇ, ਉਹਨਾਂ ਨੂੰ ਚਾਹੀਦਾ ਹੈ ਕਿ ਮੁਹੱਲਾ ਇੱਕ ਪਰਿਵਾਰ ਹੁੰਦਾ ਹੈ, ਉਹਨੂੰ ਪਰਿਵਾਰ ਨੂੰ ਸਾਂਭ ਕੇ ਰੱਖਣਾ।
ਇਹ ਜ਼ਿੰਮੇਵਾਰੀ ਬਣਦੀ ਹੈ, ਜਦੋਂ ਮੁਹੱਲੇ ਵਾਲਿਆਂ ਨੇ ਜ਼ਿੰਮੇਵਾਰ ਉਹਨੂੰ ਬਣਾਇਆ ਤੇ ਉਹਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਮੁਹੱਲੇ ਨੂੰ ਸਾਂਭ ਕੇ ਰੱਖੇ ਤੇ ਸਾਫ਼ ਸੁਥਰਾ ਰੱਖੇ। ਬਸ ਇਹੀ ਹੈ ਜੀ ਕਿ ਇਹ
ਫੋਨ ਵਗੈਰਾ ਚੁੱਕਦੇ ਹੁੰਦੇ ਜਦੋਂ ਫੋਨ ਕਰੀਦੇ ਆ ਕਿ ਹਾਂਜੀ ਆਹ ਕੰਮ ਪੈ ਗਿਆ, ਫੋਨ ਚੁੱਕਦੇ ਕਦੀ?
ਨਹੀਂ, ਫੋਨ ਕਾਹਦਾ ਚੁੱਕਣਾ, ਉਹ ਬੰਦੇ ਹੀ ਚੁੱਕਦੇ ਨੇ ਜਦੋਂ ਵੋਟਾਂ ਪਾਉਣੀਆਂ ਹੁੰਦੀਆਂ, ਉਦੋਂ ਹੀ ਫੋਨ ਕਿੰਨੇ ਚੁੱਕਣਾ ਹੁੰਦਾ।
ਵੋਟ ਪਾਏ ਕਿ ਚੱਲੇ ਪਾ?
ਨਹੀਂ, ਹਾਲੇ ਪਾਉਣ ਚੱਲੇ ਆ ਜੀ। ਠੀਕ ਹੈ।
ਤੇ ਤੁਹਾਡਾ ਕੀ ਕਹਿਣਾ ਵਾ ਕਿਸ ਨੂੰ?
ਸਾਡਾ ਮਸਲਾ ਉਹੀ ਹੈ ਜੋ ਉਹਨਾਂ ਨੇ ਕਿਹਾ ਜੀ।
ਅੱਛਾ, ਸੇਮ ਮਹੱਲੇ ਦੇ?
ਸੇਮ ਮਹੱਲੇ ਦੇ, ਹਾਂਜੀ।
ਅੱਛਾ, ਕੂੜੇ ਦਾ ਮਸਲਾ ਕਦੋਂ ਦਾ, ਕਿੰਨੇ ਬਹੁਤ ਪੁਰਾਣਾ ਚੱਲ?
ਉਹ ਮਹਾਰਾਜ ਸਾਲ ਤੋਂ ਉੱਤੇ ਹੀ ਹੋ ਗਿਆ ਗੇਟ ਚੱਲਦੇ ਆ ਜੀ ਇਹ।
ਅੱਛਾ, ਤੇ ਕੋਈ ਕੋਈ ਪੁੱਛਣ ਨਹੀਂ ਆਇਆ?
ਬਸ ਨਾ ਜੀ ਨਾ, ਆਂਦਾ ਹੀ ਨਹੀਂ ਪਿਆ ਕੋਈ ਵੀ ਜੀ। ਬਸ ਸੁੱਟ ਕੇ ਢੇਰੀਆਂ ਤੇ ਆਨੇ ਪਏ ਜੀ ਚੁੱਕ ਕੇ, ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ।
ਤੇ ਹੁਣ ਹੁਣ ਤੁਸੀਂ
ਹਾਂਜੀ, ਬਸ ਇਹੋ ਹੀ ਚੱਕਰ 'ਚ ਪਏ।
ਨਹੀਂ, ਪਰ ਹੁਣ ਤੁਸੀਂ ਵੋਟ ਪਾਉਣ ਜਾ ਰਹੇ ਹੋ, ਕੀ ਦਿਮਾਗ 'ਚ ਰੱਖ ਕੇ ਕਿਹੜਾ ਬੰਦਾ ਚੁਣਨ ਜਾ ਰਹੇ ਹੋ ਕਿ ਮੈਂ ਜਿਹੜਾ ਮੈਂ ਕੌਂਸਲਰ ਚੁਣਾਂਗਾ ਮੇਰਾ ਆਹ ਕੰਮ ਕਰੇ?
ਮਹਾਰਾਜ ਜੀ, ਕੌਂਸਲਰ ਤੇ ਅਸੀਂ ਚੁਣਾਂਗੇ ਜਿਹੜਾ ਵੀ, ਬਾਕੀ ਅੱਗੇ ਕੰਮ ਕਰਨਾ ਉਹਦਾ ਕੰਮ ਹੈ ਜੀ। ਜੇ ਕਰ ਜੇਗਾ ਤੇ ਵਧੀਆ ਹੈਗਾ ਜੀ। ਹਾਂਜੀ ਹਾਂਜੀ।
ਤੇ ਜਿਸ ਤਰ੍ਹਾਂ ਕਿ ਲੋਕਾਂ ਨਾਲ ਗੱਲਬਾਤ ਕੀਤੀ ਹੈ ਕਿ ਕੌਂਸਲਰ ਦਾ ਜਿਹੜਾ ਮਸਲਾ ਹੈ, ਕੂੜੇ ਦਾ ਮਸਲਾ ਹੈ ਕਿ ਕਦੋਂ ਦਾ ਸਾਲ-ਸਾਲ ਹੋ ਗਏ ਨੇ ਗਲੀਆਂ ਦੇ ਵਿੱਚ ਕੂੜੇ ਜਿਹੜੇ ਚੁੱਕਣ ਨੂੰ ਕੋਈ ਨਹੀਂ ਆ ਰਿਹਾ, ਲੋਕੀ ਪਰੇਸ਼ਾਨ ਨੇ, ਪਰ ਫਿਰ ਵੀ ਜਿਹੜੇ ਲੋਕ ਨੇ ਵੋਟ ਪਾਉਣ ਲਈ ਘਰਾਂ ਤੋਂ ਨਿਕਲ ਕੇ ਆ ਰਹੇ ਨੇ ਕਿ ਜਿਹੜਾ ਕੌਂਸਲਰ ਆਏਗਾ ਉਹ ਸਾਡੇ ਨਾਲ ਮਸਲਾ ਸੁਣੇਗਾ, ਸਾਡੀ ਗੱਲ ਸੁਣੇਗਾ, ਸਾਡੀ ਜਿਹੜਾ ਕਿ ਕੂੜੇ ਦਾ ਮਸਲਾ ਜਿਹੜਾ ਹੱਲ ਕਰੇਗਾ। ਹੋਰ ਵੀ ਜਿਹੜੇ ਮਸਲੇ ਨੇ ਜਿਹੜੇ ਗਲੀਆਂ ਦੇ ਵਿੱਚ ਨੇ, ਤੇ ਕੋਈ ਲੋਕ ਇੱਥੇ ਵੋਟ ਵੀ ਪਾ ਕੇ ਆਏ ਨੇ ਤੇ ਗੱਲਬਾਤ ਕਰ ਲੈਣੇ। ਵੋਟ ਪਾਏ ਹੋ?
ਹਾਂ, ਪਾਏ ਪਾਏ।
ਕੀ ਦਿਮਾਗ 'ਚ ਰੱਖ ਕੇ ਕਿ- ਕੀ ਵੋਟ ਪਾ ਕੇ? ਪਾਰਟੀ ਦਾ ਨਾਂ ਨਹੀਂ ਪੁੱਛਾਂਗੇ, ਉਮੀਦਵਾਰ ਦਾ ਨਾਮ ਨਹੀਂ ਪੁੱਛਾਂਗੇ, ਬਸ ਇਹ ਪੁੱਛਾਂਗੇ ਕੀ ਦਿਮਾਗ 'ਚ ਰੱਖ ਕੇ ਵੋਟ ਪਾ,
ਜਿਹੜੇ ਮਹੱਲੇ ਦਾ ਸੁਧਾਰ ਕਰੇ, ਵੋਟ ਤੇ ਉਸੇ ਨੂੰ ਪੈਣੀ ਚਾਹੀਦੀ ਹੈ।
ਕਿਹੜਾ ਮਤਲਬ ਕੀ ਕੀ ਚਾਹੁੰਦੇ ਹੋ ਕਿ ਤੁਹਾਡੇ ਮੁਹੱਲੇ 'ਚ ਕੰਮ ਨਹੀਂ?
ਜਿਹੜਾ ਕੂੜੇ ਦਾ ਸਭ ਤੋਂ ਮੇਨ ਕੰਮ ਤੇ ਕੂੜਾ ਹੈ, ਜਿਹੜਾ ਦੋ ਸਾਲ ਹੋ ਗਏ ਚੁੱਕਿਆ ਨਹੀਂ ਗਿਆ।
ਅੱਛਾ ਅੱਛਾ,
ਕੂੜੇ ਕਰਕੇ ਉਹਦੇ ਚੱਕਰ 'ਚ ਵੋਟ ਪੈਣੀ ਸਾਰਿਆਂ ਦੀ।
ਤੇ ਸੜਕਾਂ ਪਾਣੀ ਪੂਣੀ ਠੀਕ ਨੇ ਕਿ ਉਹ?
ਪਾਣੀ ਬਹੁਤ ਗੰਦਾ, ਪਾਣੀ ਬੜਾ ਗੰਦਾ, ਪਾਣੀ ਬਹੁਤ ਗੰਦਾ।
ਅੱਛਾ
ਪਾਣੀ ਦਾ ਵੀ ਸੁਧਾਰ ਹੋਣਾ ਚਾਹੀਦਾ ਹੈ। ਗ- ਬੱਚਿਆਂ ਨੇ ਪਾਣੀ ਪੀਣਾ, ਫਿਲਟਰ ਲਵਾ ਲਵਾ ਫਿਲਟਰ ਖਰਾਬ ਹੋ ਗਏ ਆ।
ਅੱਛਾ, ਤੇ ਉੱਦਾਂ ਕੌਂਸਲਰ ਤੱਕ ਰੀਚ ਕਰਦੇ ਆ, ਪਹੁੰਚਦੇ, ਗੱਲਬਾਤ ਕਰਦੇ ਆ, ਕੋਈ ਗੱਲ ਸੁਣੀ ਜਾਂਦੀ ਹੈ ਕਿ ਨਹੀਂ?
ਹਾਲ ਦੀ ਘੜੀ ਤੇ ਨਹੀਂ ਸੁਣੀ ਗਈ, ਪਿਛਲੀ ਤੇ ਨਹੀਂ ਸੁਣੀ।
ਅੱਛਾ, ਨਹੀਂ ਸੁਣੀ
ਹਾਂ, ਹੁਣ ਗਾਂਹ ਵੇਖੋ ਜਿਹੜਾ ਹੁੰਦਾ ਉਹ ਕੀ ਕਰਦਾ।
ਜੀ।
ਪਿਛਲਿਆਂ ਨੇ ਤੇ ਨਹੀਂ ਸੁਣੀ ਕੋਈ ਵੀ ਗੱਲ।
ਜੀ
ਪਾਸੇ ਪਲਟਾਤੇ, ਹਾਂ, ਪਾਸੇ ਪਲਟਾਤੇ।
ਪਰ ਇਸ ਵਾਰ ਉਮੀਦ ਹੈ ਕਿ ਨਹੀਂ?
ਇਸ ਵਾਰ ਵੇਖੋ ਹੁਣ, ਹਾਂ, ਉਮੀਦ ਦੇ ਉੱਤੇ ਹੀ ਆ ਦੁਨੀਆ ਕਾਇਮ ਆ। ਉਮੀਦ ਤੇ ਹੈਗੀ ਆ ਵੀ ਕੀ ਹੁੰਦਾ ਵਾ ਗਾਂਹ।
ਚਲੋ ਧੰਨਵਾਦ ਜੀ। ਜਿਸ ਤਰ੍ਹਾਂ ਕਿ ਲੋਕਾਂ ਨਾਲ ਗੱਲਬਾਤ ਕੀਤੀ ਹੈ, ਲੋਕ ਜਿਹੜੇ ਨੇ ਕਿ ਕਈ ਵੋਟ ਪਾ ਕੇ ਆ ਗਏ ਨੇ ਤੇ ਕਈ ਵੋਟ ਪਾਉਣ ਜਾ ਰਹੇ ਨੇ। ਇੱਕੋ ਮਸਲਾ ਕੂੜੇ ਦਾ ਮਸਲਾ ਗੱਲ ਕਰ ਲਈਏ, ਪਾਣੀ ਦਾ ਮਸਲਾ ਜਿਹੜਾ ਕਿ ਹਲੇ ਤੱਕ ਸੁਲਝਾਇਆ ਨਹੀਂ ਗਿਆ ਕਿਸੇ ਵੀ ਕੌਂਸਲਰ ਵੱਲੋਂ, ਪਰ ਫਿਰ ਵੀ ਲੋਕ ਹੈ ਆਪਣੀ ਜ਼ਿੰਮੇਵਾਰੀ ਨਿਭਾਉਣ ਲਈ ਇੱਥੇ ਪਹੁੰਚ ਰਹੇ ਨੇ। ਅਸੀਂ ਆਸ ਕਰਦੇ ਹਾਂ ਕਿ ਜਿਹੜਾ ਵੀ ਕੌਂਸਲਰ ਇਸ ਵਾਰ ਜ- ਜਿੱਤੇਗਾ ਜਾਂ ਚੁਣਿਆ ਜਾਏਗਾ, ਉਹ ਜਿਹੜਾ ਕਿ ਇਹਨਾਂ ਦੇ ਮਸਲੇ ਜ਼ਰੂਰ ਸੁਣੇਗਾ ਅਤੇ ਇਹਨਾਂ ਦੇ ਮਸਲੇ ਜਿਹੜੇ ਹੱਲ ਕਰਾਏਗਾ। ਮੈਨੂੰ ਤੇ ਇਜਾਜ਼ਤ, ਵੰਸ਼ਿਪ ਸਿੰਘ ਕਵਲ, Sanjha TV, ਅੰਮ੍ਰਿਤਸਰ।